ਹੈਲੋ ਜੀ, welcome to my new vlog. ਹਾਂਜੀ ਫਰੈਂਡਸ, ਤੁਹਾਡਾ ਮੇਰੇ ਨਵੇਂ ਇੱਕ ਹੋਰ ਵੀਡੀਓ ਵਿੱਚ ਸਵਾਗਤ ਹੈ ਜੀ। ਤੇ ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ ਸੂਟ ਦੇ ਵਿੱਚ ਲੈਸ ਕੱਢਾਂਗੇ, ਜਿਵੇਂ ਜੀ ਆਪਣੀ ਸਿੱਧੀਆਂ ਲਾਈਨਾਂ ਵਾਲੀ ਲੈਸ ਹੁੰਦੀ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਲੈਸ ਕਰਨਾ, ਇੱਥੋਂ ਨਹੀਂ ਲੈਸ ਕੱਢਣੀ ਜੀ, ਆਪਾਂ ਸਿੱਧੀ ਲੈਸ ਕੱਢਾਂਗੇ ਇਸ ਤਰੀਕੇ ਨਾਲ। ਇਹ ਤਾਂ ਉੱਪਰ ਲੱਗੀ ਹੋਈ ਹੈ ਜੀ, ਤੇ ਆਪਾਂ ਵਿੱਚ ਇਸ ਤਰੀਕੇ ਨਾਲ ਗੁੰਮ ਰੱਖਾਂਗੇ ਜੀ। ਤੇ ਤੁਹਾਨੂੰ ਦਿਖਾਉਣਾ ਜੀ ਇਹ ਆਪਾਂ ਕਿਸ ਤਰੀਕੇ ਨਾਲ ਲੈਸ ਕੱਢਣੀ ਹੈ ਜੀ। ਦੇਖੋ ਜੀ, ਆਪਾਂ ਸੂਟ ਦਾ ਕੱਪੜਾ ਕਟਿੰਗ ਕੀਤਾ ਹੋਇਆ ਇਕੱਲਾ ਤੇ ਪ੍ਰੈਸ ਕੀਤੇ, ਪ੍ਰੈਸ ਕਰਕੇ ਜੀ ਇਸ ਤਰੀਕੇ ਨਾਲ ਆਪਾਂ ਕਰੀਜ ਪਾਈ ਹੈ ਜੀ। ਇਹ ਫਰੰਟ ਹੈ ਤੇ ਇਹ ਬੈਕ ਹੈ ਜੀ। ਤੇ ਆਪਾਂ ਇਹਦੇ ਮੋਢੇ ਵਗੈਰਾ ਕੋਈ ਵੀ ਕਟਿੰਗ ਨਹੀਂ ਕੀਤੇ ਜੀ, ਸਿਰਫ ਆਪਾਂ ਸੈਂਟਰ ਤੇ ਇਹਦੀ ਕਰੀਜ ਪਾਈ ਹੈ ਜੀ। ਤੇ ਹੁਣ ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ ਸੂਟ ਨੂੰ ਖੋਲਾਂਗੇ ਜੀ ਆਪਾਂ ਇਸ ਤਰ੍ਹਾਂ। ਜਿਹੜੀ ਆ ਕਰੀਜ ਪਾਈ ਹੋਈ ਹੈ ਜੀ, ਇਸ ਤੇ ਆਪਾਂ ਨਿਸ਼ਾਨ ਲਾਵਾਂਗੇ। ਸੂਟ ਦੀ ਲੈਸ ਲਾਉਣ ਤੋਂ ਬਾਅਦ ਕਟਿੰਗ ਹੋਊਗਾ ਜੀ ਸਾਰਾ। ਇਸ ਤਰ੍ਹਾਂ ਹੋ ਗਿਆ ਜੀ ਇਹ ਸੂਟ। ਤੇ ਆਪਾਂ ਨਿਸ਼ਾਨ ਲਾਉਣੇ ਆ ਜੀ ਇੱਥੇ। ਆ ਆਪਣਾ ਸੈਂਟਰ ਆ ਗਿਆ ਜੀ ਫਰੰਟ ਪਾਸੇ ਦੇ ਪੱਲੇ ਦਾ। ਤੇ ਆਪਾਂ ਕੀ ਕਰਨਾ ਜੀ, ਦੇਖੋ ਚਾਰ ਇੰਚ ਦੇ ਨਿਸ਼ਾਨ ਲਾ ਦੇਣਾ ਇੱਧਰ ਜੀ, ਤੇ ਚਾਰ ਇੰਚ ਦੇ ਨਿਸ਼ਾਨ ਲਾ ਦੇਣਾ ਆਪਾਂ ਇੱਧਰ। ਦੇਖੋ ਜੀ, ਸੈਂਟਰ ਵਾਲਾ ਨਿਸ਼ਾਨ ਆ ਜਿਹੜਾ, ਇਹ ਕਰੀਜ ਪਈ ਹੋਈ ਹੈ। ਤੇ ਚਾਰ ਇੰਚ ਦਾ ਨਿਸ਼ਾਨ ਲਾਵਾਂਗੇ ਆਪਾਂ ਇੱਧਰ, ਤੇ ਚਾਰ ਇੰਚ ਦਾ ਨਿਸ਼ਾਨ ਲਾਵਾਂਗੇ ਇੱਧਰ ਜੀ ਆਪਣਾ। ਦੇਖੋ, ਦੋਨਾਂ ਪਾਸੇ ਚਾਰ ਚਾਰ ਇੰਚ ਦਾ ਨਿਸ਼ਾਨ ਲੱਗ ਗਿਆ ਜੀ ਆਪਣਾ। ਇਹ ਆਪਾਂ ਜੀ ਫਰੰਟ ਤੇ ਬੈਕ ਦੀ ਤਾਂ ਕਟਿੰਗ ਨਹੀਂ ਕੀਤੀ, ਫਰੰਟ ਵਾਲੇ ਪਾਸੇ ਆਪਣੀ ਜੀ ਸਿੱਧੀ ਲੈਸ ਕੱਢਾਂਗੇ ਤਾਂ ਵਿੱਚ ਆਪਣੇ ਕੱਪੜਾ ਆਊਗਾ ਜੀ ਇਸ ਤਰੀਕੇ ਨਾਲ, ਤੇ ਫਿਰ ਜੀ ਫਰੰਟ ਵਾਲਾ ਕੱਪੜਾ ਘੱਟ ਜੂਗਾ ਤੇ ਬੈਕ ਵਾਲਾ ਵੱਧ ਜੂਗਾ। ਇਸ ਲਈ ਜੀ ਆਪਾਂ ਪਹਿਲਾਂ ਲੈਸ ਲਾਵਾਂਗੇ ਜੀ ਫਰੰਟ ਤੇ ਬੈਕ ਦੀ, ਫਿਰ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ ਇੱਥੇ ਵੀ।
ਸ਼ੂਟਰ ਵੀ ਕੀ ਕਰੇ, ਤਿੰਨ ਚਾਰ ਤਾਂ ਬੰਦੇ ਫਿਰਦੇ ਆ।
ਆਪਾਂ ਕੀ ਕਰਨਾ ਜੀ, ਆਪਾਂ ਲੈਸ ਲਾਵਾਂਗੇ ਜੀ ਇਸ ਤਰੀਕੇ ਨਾਲ।
ਜਿਹੜਾ ਲੈਸ ਦਾ ਉੱਪਰਲਾ ਪਾਸਾ ਜੀ ਆਪਾਂ ਸਿੱਧਾ ਰੱਖਾਂਗੇ ਇਸ ਤਰੀਕੇ ਨਾਲ। ਦੇਖੋ, ਉੱਪਰ ਵਾਲਾ ਪਾਸਾ ਮੈਂ ਸਿੱਧਾ ਰੱਖਿਆ ਜੀ ਇਸ ਤਰ੍ਹਾਂ। ਜਿਹੜੇ ਨਿਸ਼ਾਨ ਲਾਏ ਜੀ ਆਪਾਂ ਉਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਲੈਸ ਰੱਖਣੀ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜੀ ਉੱਪਰ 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 ਆਪਾਂ ਸੀਨ ਲਾ ਦੇਣੀ ਇਹਦੇ। ਜਿੱਥੇ ਜਿੱਥੇ ਆਪਣੇ ਨਿਸ਼ਾਨ ਲੱਗੇ ਜੀ ਉੱਥੇ ਉੱਥੇ ਲੈਸ ਰੱਖ ਦੇਣੀ ਹੈ ਇਸ ਤਰੀਕੇ ਨਾਲ, ਤੇ ਉੱਪਰ ਉੱਪਰ ਇਹਦੇ ਆਪਾਂ ਸੀਨ ਲਾ ਦੇਣੀ ਹੈ ਜੀ। ਜੇ ਤੁਸੀਂ ਲੈਸ ਦਾ ਇੱਧਰਲੇ ਪਾਸੇ ਮੂੰਹ ਕਰਨਾ ਜੀ ਤਾਂ ਤੁਸੀਂ ਇੱਧਰ ਕਰ ਸਕਦੇ ਹੋ ਜੀ। ਜੇ ਤੁਸੀਂ ਲੈਸ ਦਾ ਇੱਧਰਲੇ ਪਾਸੇ ਮੂੰਹ ਕਰਨਾ ਜੀ ਤੁਸੀਂ ਇੱਧਰ ਕਰ ਸਕਦੇ ਆ। ਤੇ ਲੈਸ ਦੇ ਜਿਹੜਾ ਉੱਪਰਲਾ ਪਾਸਾ ਜੀ ਇਹ ਸਿੱਧਾ ਹੋਊਗਾ ਜੀ, ਉੱਪਰ ਵਾਲਾ ਪਾਸਾ ਸਿੱਧਾ ਹੋਊਗਾ। ਸਿੱਧੇ ਵਾਲੇ ਪਾਸੇ ਤੇ ਤੇ ਸਿੱਧੇ ਵਾਲੇ ਸਿੱਧੇ ਹੀ ਉੱਪਰ ਲੈਸ ਰੱਖੀ ਜਾਊਗੀ ਜੀ। ਲਓ, ਜਿਹੜੇ ਆਪਾਂ ਨਿਸ਼ਾਨ ਲਾਏ ਸੀਗੇ ਇਹਨਾਂ ਨਿਸ਼ਾਨਾਂ ਦੇ ਉੱਪਰ ਮੈਂ ਇਸ ਤਰੀਕੇ ਨਾਲ ਲੈਸ ਰੱਖੂੰਗੀ ਜੀ। ਲੈਸ ਦਾ ਉੱਪਰਲਾ ਪਾਸਾ ਸਿੱਧਾ ਹੈਗਾ ਆਪਣਾ, ਤੇ ਇਸ ਤਰੀਕੇ ਨਾਲ ਇੱਥੇ ਤੇ ਆਪਾਂ ਸੀਨ ਲਾਵਾਂਗੇ। ਜਿੰਨੀ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਜੀ ਉੱਥੇ ਆਪਣੀ ਸੀਨ ਲੱਗ ਜੂਗੀ। ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖਣੀ ਆ। ਦੇਖੋ ਜੀ, ਇਸ ਤਰੀਕੇ ਨਾਲ ਆਪਣੀ ਲੈਸ ਲੱਗ ਗਈ ਜੀ। ਬਿਲਕੁਲ ਨਿਸ਼ਾਨਾਂ ਦੇ ਉੱਪਰ ਉੱਪਰ ਆਪਾਂ ਸੀਨ ਲਾਉਣੀ ਆ।
ਲਓ ਜੀ, ਆਪਣੀ ਇੱਕ ਸੀਨ ਲੱਗ ਗਈ ਹੈ ਜੀ ਇਸ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਇਸ ਤਰੀਕੇ ਨਾਲ ਸੂਟ ਨੂੰ ਕਰ ਲੈਣਾ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਸੂਟ ਦਾ ਤੁਸੀਂ ਪੁੱਠਾ ਪਾਸਾ ਕਰ ਲੈਣਾ ਇਸ ਤਰੀਕੇ ਨਾਲ। ਜਿੱਥੇ ਆਪਾਂ ਪਹਿਲਾਂ ਸੀਨ ਲੱਗੀ ਹੋਏ ਤੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਸੀਨ ਲਾ ਲੈਣਾ। ਦੇਖੋ, ਇਸ ਤਰ੍ਹਾਂ ਕਰ ਲੈਣਾ ਕੱਪੜਾ। ਦੇਖੋ ਜੀ, ਇਸ ਤਰੀਕੇ ਨਾਲ ਲੈਸ ਆਪਣੇ ਵਿੱਚੋਂ ਨਿਕਲੀ ਆ। ਦੇਖੋ, ਨਾ ਆਪਾਂ ਨੂੰ ਕੋਈ ਕੱਟ ਪਾਉਣ ਦੀ ਲੋੜ ਹੈ ਜੀ ਤੇ ਨਾ ਆਪਾਂ ਨੂੰ ਕੁਝ ਹੋਰ ਕਰਨ ਦੀ ਲੋੜ ਹੈ। ਦੇਖੋ ਜੀ, ਆਪਣੀ ਕਿੰਨੀ ਸੋਹਣੀ ਲੈਸ ਨਿਕਲੀ ਆ।
ਇੱਕ ਕੋਈ ਗੱਲ ਨੂੰ ਬਹੁਤ
ਤੋ ਕਰ ਜਾਵੜੇ। ਲਓ ਜੀ, ਇਸ ਤਰੀਕੇ ਨਾਲ ਆਪਣੀ ਲੈਸ ਨਿਕਲੀ ਆ। ਆਪਾਂ ਇਸ ਤਰੀਕੇ ਨਾਲ ਲੈਸ ਨੂੰ ਇਸ ਤਰੀਕੇ ਨਾਲ ਰੱਖਣਾ ਜੀ ਤੇ ਇੱਥੇ ਇੱਥੇ ਆਪਾਂ ਸੀਨ ਲਾ ਦੇਣੀ ਇਹਦੇ ਉੱਪਰ ਉੱਪਰ ਜੀ, ਇਸ ਤਰੀਕੇ ਨਾਲ। ਜਿਹੜਾ ਨੀਚੇ ਵਾਲਾ ਥੋੜਾ ਜਿਹਾ ਕੱਪੜਾ ਹੈ ਜੀ, ਆਪਾਂ ਇਹਦੇ ਨੀਚੇ ਇੱਧਰ ਕੱਪੜੇ ਥੱਲੇ ਕਰਦੇ ਹਾਂ, ਲੈਸ ਦੇ ਥੱਲੇ ਨਹੀਂ ਕਰਨਾ।
ਆ ਪੈਰ ਜਿਹੜੀ ਪਾਉਂਦੇ ਆ ਤਿੰਨ ਸੌ
ਇਹ ਜੀ ਦੱਬਵੀਂ ਸੀਨ ਹੋ ਜੂਗੀ ਆਪਣੀ।
ਛੇ ਸੌ।
ਦੇਖੋ ਜੀ, ਇਸ ਤਰੀਕੇ ਕਿੰਨੀ ਸਫਾਈ ਨਾਲ ਆਪਣੀ ਲੈਸ ਨਿਕਲੀ ਆ। ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਲੈਸ ਕੱਢਣ ਦਾ ਜੀ। ਇੱਕ ਪਾਸੇ ਲੈਸ ਨਿਕਲ ਗਈ ਆਪਣੀ, ਦੇਖੋ ਤੁਸੀਂ, ਕਲੀਆਂ ਵਾਲੀ ਲੈਸ ਨਿਕਲ ਗਈ। ਦੇਖੋ ਜੀ, ਇਹ ਕਲੀ ਬਣ ਜਾਂਦੀ ਹੈ ਆਪਣੀ। ਇਹ ਕਲੀਆਂ ਵਾਲਾ ਕੁੜਤਾ ਜਿਵੇਂ ਆਪਾਂ ਸਟਿਚ ਕਰਦੇ ਹਾਂ, ਇੱਥੋਂ ਆਪਾਂ ਕੱਟ ਕੇ ਤੇ ਇਸ ਤਰੀਕੇ ਨਾਲ ਕਲੀਆਂ ਵਾਲਾ ਕੁੜਤਾ ਸਟਿਚ ਕਰਦੇ ਹਾਂ ਆਪਾਂ, ਤੇ ਉਸੇ ਤਰ੍ਹਾਂ ਹੀ ਸੇਮ ਇਹ ਕਲੀਆਂ ਵਾਲੀ ਲੈਸ ਹੋ ਗਈ ਜੀ। ਦੇਖੋ ਕਿੰਨੀ ਸਫਾਈ ਦੇ ਨਾਲ ਆਪਣੀ ਲੈਸ ਨਿਕਲੀ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਲੈਸ ਨਿਕਲੀ ਆਪਣੀ। ਤੇ ਇਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਵੀ ਇਸ ਤਰੀਕੇ ਨਾਲ ਹੀ ਲੈਸ ਕੱਢਾਂਗੇ ਜੀ। ਲੈਸ ਕੱਢਣ ਤੋਂ ਪਹਿਲਾਂ ਨਾ ਤਾਂ ਉੱਪਰੋਂ ਆਪਾਂ ਤੀਰਾ ਕਟਿੰਗ ਕਰਨਾ ਜੀ ਇਹਦਾ, ਤੇ ਨਾ ਹੀ ਸੂਟ ਦਾ ਹੋਰ ਕੋਈ ਨਾ ਹੀ ਸੂਟ ਦੇ ਆਪਾਂ ਮੋਢੇ ਕਟਿੰਗ ਕਰਨੀ ਹੈ ਜੀ, ਨਾ ਹੀ ਹਿੱਪ ਕਮਰ ਕੋਈ ਵੀ ਕਟਿੰਗ ਨਹੀਂ ਕਰਨੀ, ਸਿਰਫ ਆਪਾਂ ਕਮੀਜ਼ ਦਾ ਕੱਪੜਾ ਲਾਉਣਾ ਜੀ। ਕਮੀਜ਼ ਦਾ ਕੱਪੜਾ ਆਪਾਂ ਜੇ ਆਪਾਂ ਘੇਰੇ ਨਾਲੋਂ ਜੀ ਆਪਾਂ ਚਾਰ ਇੰਚ ਵੱਧ ਕੱਪੜਾ ਲਾਉਣਾ ਜੀ, ਕਿਉਂਕਿ ਜੀ ਅੱਧਾ ਦਾ ਇੰਚ ਦਾ ਕੱਪੜਾ ਆਪਣੇ ਇਹਦੇ ਵਿੱਚ ਆ ਜਾਣਾ ਜੀ ਸਿਲਾਈਆਂ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਇਹਦਾ ਸੈਂਟਰ ਕਰ ਲੈਣਾ ਜੀ। ਸੈਂਟਰ ਕਰਨ ਤੋਂ ਬਾਅਦ ਤੁਸੀਂ ਨਿਸ਼ਾਨ ਲਾ ਲੈਣੇ ਚਾਰ ਚਾਰ ਇੰਚ ਦੇ, ਤੇ ਉਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਤੁਸੀਂ ਲੈਸ ਰੱਖ ਲੈਣੀ ਜੀ। ਦੂਸਰੇ ਪਾਸੇ ਸੇਮ ਆਪਾਂ ਉਸ ਤਰੀਕੇ ਨਾਲ ਹੀ ਲੈਸ ਕੱਢਾਂਗੇ ਜੀ। ਇੱਧਰ ਆਪਣੀ ਲੈਸ ਤੇ ਇੱਧਰ ਨੂੰ ਮੂੰਹ ਹੈ ਜੀ, ਕਟਾਂ ਇੱਧਰਲੇ ਪਾਸੇ ਹੈ, ਇੱਧਰ ਆਪਣੇ ਲੈਸ ਦੇ ਕਟਾਂ ਇੱਧਰਲੇ ਪਾਸੇ ਹੋਣਗੇ, ਬਾਹਰਲੇ ਪਾਸੇ ਨੂੰ, ਇੱਧਰ ਵੀ ਬਾਹਰਲੇ ਪਾਸੇ ਨੂੰ ਜੀ, ਇੱਧਰ ਵੀ ਬਾਹਰਲੇ ਪਾਸੇ ਹੋਣਗੇ। ਉੱਪਰ ਜਿਹੜਾ ਲੈਸ ਦਾ ਰੱਖਣਾ ਹੈ ਜੀ ਆਪਾਂ ਪਾਸਾ, ਇਹ ਸਿੱਧੇ ਵਾਲਾ ਪਾਸਾ ਤੇ ਸੂਟ ਦਾ ਪਾਸਾ ਵੀ ਸਿੱਧੇ ਵਾਲਾ ਹੀ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਆਪਣੇ ਸੂਟ ਦੇ ਫਰੰਟ ਵਾਲੇ ਪਾਸੇ ਲੈਸ ਨਿਕਲ ਗਈ ਹੈ ਜੀ ਅੱਗੇ ਤੋਂ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਸੂਟ ਨੂੰ ਫੋਲਡਿੰਗ ਕਰਾਂਗੇ, ਜਿਵੇਂ ਆਪਣਾ ਸੂਟ ਫੋਲਡਿੰਗ ਕੀਤਾ ਹੋਇਆ ਸੀਗਾ ਇਸ ਤਰੀਕੇ ਨਾਲ ਆਪਾਂ ਰੱਖਾਂਗੇ ਜੀ ਇਹਨੂੰ ਇੱਥੇ ਬੈਕ ਵਾਲੇ ਪਾਸੇ ਦੇ ਨਾਲ, ਬੈਕ ਵਾਲੇ ਪਾਸੇ ਦੇ ਨਾਲ ਰੱਖਾਂਗੇ ਇਸ ਤਰੀਕੇ ਨਾਲ ਹੀ ਜੀ। ਦੇਖੋ ਜੀ, ਆਪਣੇ ਦੋਨਾਂ ਪਾਸੇ ਜੀ ਸੇਮ ਲੈਸ ਨਿਕਲੀ, ਦੇਖੋ ਸੇਮ ਹੀ ਹੈ, ਦੇਖੋ ਬਿਲਕੁਲ ਵੀ ਭੋਰਾ ਵੀ ਫਰਕ ਨਹੀਂ, ਆਪਣੇ ਸੇਮ ਸੇਮ ਲੈਸ ਨਿਕਲੀ ਹੈ ਜੀ। ਤੇ ਲੈਸ ਆਪਣੀ ਕਿਤੋਂ ਵੀ ਕੋਈ ਵੱਧ ਘੱਟ ਨਹੀਂ ਗੀ, ਬਰਾਬਰ ਲੈਸ ਆ ਜੀ। ਤੁਸੀਂ ਇਸ ਤਰੀਕੇ ਨਾਲ ਲੈਸ ਕੱਢੋਗੇ ਜੀ, ਬਹੁਤ ਹੀ ਸੌਖਾ ਤਰੀਕਾ ਹੈਗਾ ਜੀ ਇਹ ਲੈਸ ਕੱਢਣ ਦਾ। ਹੁਣ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਕਿੰਨਾ ਫਰਕ ਪੈ ਗਿਆ ਆਪਣਾ ਫਰੰਟ ਤੇ ਬੈਕ ਵਾਲੇ ਪਾਸੇ ਦਾ। ਮੈਂ ਕਿਉਂ ਨਹੀਂ ਪਹਿਲਾਂ ਸਾਰੇ ਮੋਢੇ ਕਟਿੰਗ ਕੀਤੇ, ਤੀਰਾ ਕਟਿੰਗ ਕੀਤਾ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹ। ਦੇਖੋ ਜੀ, ਆਪਣਾ ਇੰਨੇ ਇੰਨੇ ਕੱਪੜੇ ਦਾ ਫਰਕ ਪੈ ਗਿਆ। ਦੇਖੋ ਜੇ ਆਪਾਂ ਸੂਟ ਦਾ ਤੀਰਾ ਤੇ ਮੋਢਾ ਕੱਟਣ ਤੋਂ ਬਾਅਦ ਇਹ ਲੈਸ ਲਾਉਂਦੇ ਜੀ, ਫਿਰ ਆਪਣਾ ਬੈਕ ਵਾਲੇ ਪਾਸੇ ਇੰਨਾ ਫਰਕ ਪੈ ਜਾਣਾ ਸੀਗਾ ਜੀ। ਤੁਸੀਂ ਦੇਖ ਸਕਦੇ ਹੋ। ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਫਰਕ ਪੈ ਗਿਆ ਜੀ। ਆਹ ਆਪਣਾ ਫਰੰਟ ਵਾਲਾ ਪਾਸਾ ਤੇ ਆਹ ਆਪਣਾ ਬੈਕ ਵਾਲਾ ਪਾਸਾ, ਦੇਖੋ ਜੀ ਕਿੰਨਾ ਫਰਕ ਪੈ ਗਿਆ ਆਪਣਾ। ਤੇ ਜੇ ਤੁਸੀਂ ਇਹ ਤੀਰਾ ਤੇ ਮੋਢਾ ਕੱਟਣ ਤੋਂ ਬਾਅਦ ਲੈਸ ਲਾਉਂਦੇ ਜੀ, ਫਿਰ ਆਪਣਾ ਫਰੰਟ ਵਾਲਾ ਪਾਸਾ ਇੰਨਾ ਘੱਟ ਜਾਣਾ ਸੀ ਤੇ ਬੈਕ ਵਾਲਾ ਇੰਨਾ ਵੱਧ ਜਾਣਾ ਸੀਗਾ। ਉਹਦੇ ਨਾਲ ਕੀ ਹੁੰਦਾ ਜੀ, ਆਪਣੀ ਫਿਟਿੰਗ ਲਾਉਣ 'ਚ ਦਿੱਕਤ ਆਉਂਦੀ, ਕਿਉਂ ਬੈਕ ਵਾਲਾ ਪਾਸਾ ਜੋ ਵੱਧ ਜਾਂਦਾ ਜੀ, ਜਿਹੜਾ ਅਣਜਾਣ ਆ, ਜਿਨ੍ਹਾਂ ਨੂੰ ਸਿਲਾਈ ਥੋੜ੍ਹੀ ਘੱਟ ਆਉਂਦੀ ਹੈ ਜੀ, ਉਹਨਾਂ ਨੂੰ ਫਿਟਿੰਗ ਦੀਆਂ ਸੀਨਾਂ ਲਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ, ਕਿਉਂਕਿ ਉਹ ਫਰੰਟ ਤੇ ਬੈਕ ਇੱਕੋ ਜਿਹੀ ਰੱਖ ਕੇ ਕੱਪੜਾ ਸੀਨਾ ਲਾਉਂਦਾ ਤੇ ਉਹਦੇ ਵਿੱਚ ਜਿਹੜਾ ਬੈਕ ਵਾਲਾ ਪਾਸਾ ਜੀ ਇੰਨਾ ਵੱਧ ਜਾਣਾ ਸੀਗਾ। ਤੇ ਆਪਾਂ ਤਾਂ ਹੀ ਜੀ ਸੂਟ ਦਾ ਮੋਢਾ ਤੇ ਤੀਰਾ ਕੱਟਣ ਤੋਂ ਪਹਿਲਾਂ ਆਪਾਂ ਲੈਸ ਅਟੈਚ ਕਰ ਲਈ ਹੈ ਜੀ। ਇਹ ਸੂਟ ਦਾ ਤੀਰਾ ਗਿਆਰਾਂ ਇੰਚ ਤਿਆਰ ਹੈ ਤੇ ਆਪਾਂ ਬਾਰਾਂ ਇੰਚ ਰੱਖਾਂਗੇ, ਇੱਕ ਇੰਚ ਵੱਧ ਰੱਖਾਂਗੇ ਜੀ ਆਪਾਂ, ਇੱਥੋਂ ਹੀ ਬਾਰਾਂ ਇੰਚ ਰੱਖਾਂਗੇ ਜੀ। ਤੇ ਮੋਢਾ ਆਪਾਂ ਸੱਤ ਇੰਚ ਹੀ ਰੱਖਾਂਗੇ ਜੀ ਇਹਦਾ। ਤੁਹਾਨੂੰ ਪਤਾ ਹੀ ਹੈ ਜੀ, ਮੈਂ ਹਰੇਕ ਮੋਢਾ ਸੱਤ ਇੰਚ ਹੀ ਰੱਖਦੀ ਹਾਂ ਜੀ। ਜੇ ਆਪਣਾ ਚੰਗਾਠਾ ਚੌੜਾ ਹੈਗਾ, ਬੈਕ ਗਲਾ ਛੋਟਾ ਹੈਗਾ, ਤਾਂ ਆਪਾਂ ਮੋਢਾ ਥੋੜਾ ਵੱਡਾ ਰੱਖਾਂਗੇ, ਨਹੀਂ ਆਪਾਂ ਮੋਢਾ ਸੱਤ ਇੰਚ ਹੀ ਰੱਖਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਮੈਂ ਹਰੇਕ ਦਾ ਮੋਢਾ ਸੱਤ ਇੰਚ ਹੀ ਕਟਿੰਗ ਕਰਦੀ ਹਾਂ। ਇਸ ਤੋਂ ਬਾਅਦ ਜੀ ਆਪਾਂ ਬੈਕ ਮੋਢੇ ਦੀ ਗੁਲਾਈ ਦੋ ਇੰਚ ਤੇ ਫਰੰਟ ਮੋਢੇ ਦੀ ਗੁਲਾਈ ਇੱਕ ਇੰਚ ਹੋ ਜੂਗੀ ਜੀ। ਇਸ ਤੋਂ ਬਾਅਦ ਆਪਾਂ ਫਿਟਿੰਗ ਦੀ ਸੀਨ ਲਾਵਾਂਗੇ। ਫਿਟਿੰਗ ਹੈਗੀ ਜੀ ਆਪਣੀ ਸਾਢੇ ਉੱਨੀ ਤੇ ਆਪਾਂ ਵੀਹ ਇੰਚ ਰੱਖਾਂਗੇ, ਅੱਧਾ ਇੰਚ ਵੱਧ, ਦਸ ਇੰਚ ਹੋ ਗਿਆ, ਵੀਹ ਇੰਚ ਦਾ ਹਾਫ ਹੋ ਗਿਆ। ਇੱਥੋਂ ਆਪਣਾ ਜੀ ਸੂਟ ਦਾ ਕੱਪੜਾ ਬਰਾਬਰ ਰੱਖਾਂਗੇ। ਹੁਣ ਕਟਿੰਗ ਕਰਨ ਵੇਲੇ ਸੂਟ ਦਾ ਕੱਪੜਾ ਆਪਣਾ ਬਰਾਬਰ ਹੋ ਜਾਣਾ। ਜੇ ਆਪਾਂ ਇਹ ਸਭ ਤੋਂ ਪਹਿਲਾਂ ਮੋਢੇ ਵਗੈਰਾ ਕੱਟ ਕੇ ਲੈਸ ਲਾਉਂਦੇ ਤਾਂ ਆਪਣਾ ਸੂਟ ਦਾ ਫਿਟਿੰਗ ਲਗਾਉਣਾ ਬਹੁਤ ਔਖਾ ਹੋ ਜਾਣਾ ਸੀ ਆਪਾਂ ਨੂੰ, ਤੇ ਇਸ ਲਈ ਆਪਾਂ ਸਭ ਕੁਝ ਲੈਸ ਪਹਿਲਾਂ ਲਾਈ ਜੀ। ਇਸ ਤੋਂ ਬਾਅਦ ਸੂਟ ਦਾ ਤੀਰਾ ਤੇ ਮੋਢਾ ਕਟਿੰਗ ਕੀਤਾ। ਦੇਖੋ ਜੀ, ਹੁਣ ਫਰੰਟ ਤੇ ਬੈਕ ਦਾ ਆਪਾਂ ਦੋਨੇ ਬਰਾਬਰ ਦਾ ਕੱਪੜਾ ਆ ਜਾਊਗਾ ਜੀ, ਬਰਾਬਰ ਕਰਕੇ ਆਪਾਂ ਕਟਿੰਗ ਕਰ ਦਿਆਂਗੇ ਜੀ, ਕੋਈ ਵੀ ਦਿੱਕਤ ਨਹੀਂ ਆਪਣੇ ਆਉਣੀ ਸਿਲਾਈ ਲਾਉਣ ਲੱਗੇ। ਦੇਖੋ, ਤੇ ਇਸ ਤੋਂ ਬਾਅਦ ਮੈਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਂਗੀ। ਜੇ ਆਪਾਂ ਲੈਸ ਬਾਅਦ ਵਿੱਚ ਲਾਉਂਦੇ, ਆਪਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਣ ਦੀ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ ਹੈ ਜੀ। ਆਪਾਂ ਲੈਸ ਉਸ ਤਰੀਕੇ ਨਾਲ ਹੀ ਲਾਈਏ ਜਿਹੜੀਆਂ ਕਿ ਆਪਣੀਆਂ ਪਲੇਟਾਂ ਸਹੀ ਆ ਜਾਣ। ਤੁਸੀਂ ਦੇਖੋ ਆਪਣੀ ਪਲੇਟਾਂ ਵੀ ਬਿਲਕੁਲ ਸਹੀ ਆਉਣਗੀਆਂ। ਦੇਖੋ ਜੀ, ਪਲੇਟ ਆਪਣੀ ਗਿਆਰਾਂ ਇੰਚ ਤਿਆਰ ਹੈ ਤੇ ਆਪਾਂ ਸਾਢੇ ਗਿਆਰਾਂ ਇੰਚ ਰੱਖਾਂਗੇ ਨਿਸ਼ਾਨ। ਲੰਬਾਈ ਆਪਾਂ ਸੱਤ ਇੰਚ ਰੱਖਣੀ ਹੈ ਜੀ।
ਦੇਖੋ ਜੀ, ਦਿੱਕਤ ਆਪਾਂ ਨੂੰ ਕੀ ਆਉਣੀ ਸੀਗੀ। ਹੁਣ ਮੈਂ ਪਲੇਟ ਦਾ ਨਿਸ਼ਾਨ ਤਿੰਨ ਇੰਚ ਤੇ ਲਾਉਣਾ ਜੀ, ਤੇ ਆਪਣਾ ਬਿਲਕੁਲ ਸਹੀ ਕੱਪੜਾ ਆਊਗਾ ਜੀ ਪਲੇਟ ਦੇ ਵਿੱਚ। ਨਾ ਤਾਂ ਜੀ ਹੁਣ ਪਲੇਟ ਪਾਉਣ ਲੱਗੇ ਆਪਣੀ ਲੈਸ ਵਿੱਚ ਜਾਊਗੀ, ਲੈਸ ਬਿਲਕੁਲ ਸਾਈਡ ਤੇ ਰਹਿ ਜੂਗੀ ਜੀ ਆਪਣੀ, ਤੇ ਪਲੇਟ ਬਹੁਤ ਵਧੀਆ ਪਊਗੀ। ਇੱਥੋਂ ਵਾਲੀ ਪਲੇਟ ਵੀ ਆਪਣੀ ਬਹੁਤ ਵਧੀਆ ਪਊਗੀ, ਬਾਰੇ ਬਾਰੇ ਪਲੇਟ ਪੈਣੀ ਹੈ ਇਹਦੇ ਵਿੱਚ, ਪਲੇਟ ਦੇ ਵਿੱਚ ਇਹ ਲੈਸ ਨਹੀਂ ਆਉਣੀ। ਤੇ ਇੱਥੋਂ ਵਾਲੀ ਪਲੇਟ ਵੀ ਜੀ ਆਪਣੀ ਦੇਖੋ, ਮੈਂ ਦੋ ਇੰਚ ਤੇ ਨਿਸ਼ਾਨ ਲਾਉਂਗੀ ਤੇ ਇੱਥੋਂ ਵਾਲੀ ਪਲੇਟ ਵੀ ਆਪਣੀ ਬਾਹਰ ਬਾਹਰ ਹੀ ਪੈ ਜਾਣੀ ਹੈ ਜੀ। ਆਪਣੀ ਲੈਸ ਪਲੇਟ ਦੇ ਵਿੱਚ ਬਿਲਕੁਲ ਵੀ ਨਹੀਂ ਆਉਣੀ ਜੀ। ਬਹੁਤ ਸੋਹਣੀ ਪਰਫੈਕਟ ਲੈਸ ਲੱਗੀ ਆਪਣੀ। ਲਓ ਜੀ, ਮੋਢੇ ਵਾਲੀ ਪਲੇਟ ਹੀ ਆਪਣੀ ਲੈਸ ਤੋਂ ਪਰੇ ਪਰੇ ਰਹਿ ਗਈ ਜੀ, ਬੱਖੀ ਵਾਲੀ ਪਲੇਟ ਵੀ ਲੈਸ ਤੋਂ ਪਰੇ ਪਰੇ ਰਹਿ ਨਹੀਂ ਹੈ। ਇਹਦੇ ਨਾਲ ਕੀ ਹੋਊਗਾ ਜੀ, ਆਪਣੀ ਲੈਸ ਦੀ ਗਰੇਸ ਨਹੀਂ ਖਰਾਬ ਹੁੰਦੀ ਗੀ। ਅਗਰ ਜੇ ਆਪਣੀ ਲੈਸ ਪਲੇਟਾਂ ਦੇ ਵਿੱਚ ਆ ਜਾਏ ਜੀ, ਫਿਰ ਆਪਣੀ ਲੈਸ ਦੀ ਗਰੇਸ ਖਰਾਬ ਹੋ ਜਾਂਦੀ ਆ। ਲਓ ਜੀ, ਇਸ ਤੋਂ ਬਾਅਦ ਦੂਜੇ ਪਾਸੇ ਨਿਸ਼ਾਨ ਕੱਢ ਦੂੰਗੀ ਸਾਰੇ।
ਸਾਰੇ ਫੜਾ ਕੇ ਜਾਂਦੇ।
ਹਾਂਜੀ ਫਰੈਂਡਸ, ਤੁਸੀਂ ਦੇਖ ਸਕਦੇ ਆ ਆਪਣੇ ਨਿਸ਼ਾਨ ਦੇਖੋ ਇੱਥੇ ਵੀ ਲੈਸ ਤੋਂ ਇੱਧਰ ਰਹਿ ਗਏ ਜੀ। ਸਿੱਧੀਆਂ ਪਲੇਟ ਵਾਲੇ ਆਪਣੇ ਨਿਸ਼ਾਨ ਵੇਖੋ ਜੀ, ਇੱਧਰ ਇੱਧਰ ਹੀ ਰਹਿ ਗਏ ਜੀ। ਮੈਂ ਜਮਾਂ ਵੀ ਬਿਲਕੁਲ ਵੀ ਲੈਸ ਦੇ ਵਿੱਚ ਪਲੇਟ ਨਹੀਂ ਆਉਣੀ ਜੀ ਆਪਣੀ। ਤੇ ਜਿਹੜੀ ਆਪਣੀ ਆ ਮੋਢੇ ਵਾਲੀ ਪਲੇਟ ਹੈ ਜੀ, ਇਹ ਵੀ ਆਪਣੀ ਲੈਸ ਤੋਂ ਇੱਧਰ ਇੱਧਰ ਹੀ ਰਹਿ ਗਈ ਜੀ, ਤੇ ਬਹੁਤ ਸੋਹਣੇ ਤਰੀਕੇ ਨਾਲ ਆਪਣੀ ਲੈਸ ਲੱਗੀ ਹੈ ਜੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।